ਕਿਉਂ ਤੂੰ ਮਾਮਾ ਇੱਧਰ ਕੀ ਕਰਨ ਵੜਿਆ? ਉਹ ਵੀ ਨਾਲ ਹੀ, ਆ ਵੀ ਨਾਲ ਹੀ, ਆ ਵੀ ਨਾਲ ਹੀ।
ਚੱਲ ਵੇਖ ਲੈਂਦੇ, ਕੋਈ ਗੱਲ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਵੀ ਜੋ ਜੋ ਜੇ ਕਹਿਤਾ ਉਹ ਸਾਰੇ ਨਾਲ ਹੀ ਆ।
ਨਹੀਂ, ਨਹੀਂ।
ਵੈਰੀਫਾਈ ਕਰਾਂਗੇ, ਜਿਹੜਾ ਹੋਊਗਾ ਉਹ ਤੇ ਕਾਰਵਾਈ ਕਰਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ।
ਤੁਸੀਂ ਮੈਨੂੰ ਉਹਦੇ
ਥੱਲੇ ਕਹਿਣ ਨਹੀਂ।
ਥੱਲੇ ਬਹਿ ਕੇ ਇੱਥੇ ਭੁਗਤਾਉਂਦੀਆਂ ਆਪ। ਇੱਥੋਂ ਫੜਾ ਜਾਂਦੀਆਂ ਪੁੜੀਆਂ ਤੇ ਬੋਹੜ ਥੱਲੇ ਭੁਗਤਦੀਆਂ ਵਾ ਤੇ ਧੰਦਾ ਚਲਾਉਂਦੀਆਂ, ਬੰਦੇ ਵਾੜਦੀਆਂ।
ਹੁਣ ਵੇਖੋ ਨਾ ਜੇ ਸਮਾਨ ਫੜਿਆ ਗਿਆ ਅੰਦਰੋਂ ਤਾਂ ਖੋਲੋ ਨਹੀਂ ਗੇਟ, ਜੇ ਨਾ ਫੜਿਆ ਜਾਊਗਾ ਤੇ
ਬੂਹਾ ਨਹੀਂ ਖੋਲਦੀਆਂ, ਬੂਹਾ ਖੋਲਣ ਸੱਚੇ ਆ ਤੇ।
ਹਾਂ।
ਬੂਹਾ ਨਹੀਂ ਖੋਲਣਾ। ਬੂਹਾ ਖੋਲਣ। ਨਾ ਗੰਦ ਪਾਇਆ ਨਾ ਆਣ ਕੇ। ਤੇ ਜਦੋਂ ਦੀਆਂ ਆਈਆਂ ਮਹੱਲੇ 'ਚ ਗੰਦ ਪੈ ਗਿਆ। ਆਹੋ। ਤੇ ਮਹੱਲੇ ਸਾਡੇ ਤੇ ਇਹੋ ਜਿਹਾ ਕੰਮ ਹੀ ਨਹੀਂ ਕੀਤਾ। ਇਹ 100-100 ਰੁਪਈਆ ਲੈ ਕੇ ਤੇ ਜੂਆ ਖਿਡਾਉਂਦੀਆਂ।
ਹਾਂਜੀ ਭਾਜੀ, ਕੀ ਆ ਤੁਹਾਡਾ ਨਾਂ?
ਭਾਈ, ਮੈਂ 4 ਦਿਨਾਂ ਬਾਅਦ ਗੱਡੀ ਤੋਂ ਆਇਆ, ਮੈਂ ਜੀ ਲੰਘਦਾ ਪਿਆ ਸੀ। ਇਹ ਭਾਜੀ ਮੇਰੀ ਗੱਲ ਸੁਣ, ਗੁੰਡੇ ਬਦਮਾਸ਼ ਜੋ ਇੱਧਰ ਰਹਿੰਦੇ ਆ, ਚਿੱਟਾ ਵੀ ਵਿਕਦਾ ਵਾ, ਜਨਾਨੀਆਂ ਦੀ ਵੀ ਬਲੈਕਮੇਲ ਹੁੰਦੀ, ਇੱਜ਼ਤ ਲੁੱਟੀ ਜਾਂਦੀ ਆ, ਮਤਲਬ ਕਿ ਜੋ ਧੰਦਾ ਚੱਲਦਾ। ਇਹਨਾਂ ਮੇਰੇ ਘਰ ਮੁੰਡੇ ਪਵਾਤੇ, 5500 ਰੁਪਈਆ ਤੇ ਮੇਰਾ ਫੋਨ ਹੈ ਜਿਹੜਾ ਕੱਢ ਕੇ ਲੈ ਗਏ ਤੇ ਆ ਕੇਸ਼ੀ ਹੋਣਾ।
ਕੌਣ, ਤੁਹਾਡੀ ਕੋਈ ਰੰਜਿਸ਼ ਸੀ ਪੁਰਾਣੀ?
ਨਹੀਂ ਜੀ, ਕੋਈ ਰੰਜਿਸ਼ ਨਹੀਂ।
ਤੇ ਕੀ ਖੋਹ ਮਾਰ ਹੋਈ ਤੁਹਾਡੇ?
ਹਾਂਜੀ, ਖੋਹ ਮਾਰ ਹੋਈ ਆ ਜੀ, 5500 ਰੁਪਈਆ ਤੇ ਫੋਨ ਵੀ ਲੈ ਗਏ ਆ, ਨਾਲ ਮੇਰੇ ਦਾਤਰ ਮਾਰ ਗਏ ਆ ਜੀ।
ਤੇ ਕੀ ਇਨਸਾਫ ਕੀ ਚਾਹੁੰਦੇ ਪੁਲਿਸ ਕੋਲ?
ਇਨਸਾਫ ਇਹੋ ਚਾਹੁੰਦੇ ਆ ਮਹਾਰਾਜ ਵੀ ਇਹ ਮਿਹਨਤੀ ਬੰਦੇ ਆ ਤੇ ਆਹ ਕੰਮ ਜਿਹੜਾ ਇਹ ਮਹੱਲੇ ਚੋਂ ਬਿਲਕੁਲ ਗੰਦ ਖਤਮ ਕੀਤਾ ਜਾਵੇ, ਇਹਨਾਂ ਘਰਾਂ ਨੂੰ ਇੱਥੋਂ ਕੱਢਿਆ ਜਾਵੇ ਜੀ।
ਤੇ ਹੁਣ ਤੁਹਾਨੂੰ ਜੇ ਕੁੱਟਮਾਰ ਹੋਈ ਹੈ ਤੇ ਕਿੱਥੇ ਸੱਟਾਂ ਕਿੱਥੇ ਲੱਗੀਆਂ?
ਸੱਟਾਂ ਸਿਰ 'ਚ ਦਾਤਰ ਮਾਰੇ ਆ ਜੀ।
ਨਹੀਂ, ਰੇਡ ਨਹੀਂ ਆਪਾਂ ਇਹਨੂੰ ਕਹਿ ਸਕਦੇ, ਮਾਮੂਲੀ ਝਗੜਾ ਸੀਗਾ। ਕੱਲ ਇੱਕ ਦਰਬਾਗ ਸਿੰਘ ਨਾਮ ਦਾ ਬੰਦਾ ਆ, ਦੂਜੇ ਬੰਨੇ ਅਜੂ ਨਾਮ ਦਾ ਬੰਦਾ ਸੀਗਾ, ਇਹਨਾਂ ਦਾ ਮਹੱਲੇਦਾਰੀ ਤੌਰ ਤੇ ਆਪਸੀ ਝਗੜਾ ਹੋਇਆ ਸੀਗਾ, ਜਿਹਦਾ ਅਸੀਂ ਕੰਪਰੋਮਾਈਜ਼ ਕਰਾਤਾ ਸੀਗਾ ਕੱਲ ਹੀ। ਅੱਜ ਫੇਰ ਉਹਨਾਂ ਦੀ ਦਿਲਬਾਗ ਸਿੰਘ ਦੀ ਪਾਰਟੀ ਵੱਲੋਂ ਕੋਈ ਬੰਦਾ ਵਾ ਜਿਹਦੇ ਨਾਲ ਦੂਜੀ ਪਾਰਟੀ ਦਾ ਝਗੜਾ ਹੋ ਗਿਆ ਵਾ। ਇਹ ਸ਼ੱਕ ਕਰਦੇ ਸੀਗੇ ਵੀ ਇਹ ਘਰ ਦੇ ਵਿੱਚ ਬੰਦੇ ਵੜੇ ਆ। ਉਹ ਅਸੀਂ ਮੌਕੇ ਤੇ ਆਣ ਕੇ ਵੇਖ ਲਿਆ, ਸਿਰਫ ਘਰ ਵਾਲੇ ਹੀ ਮਿਲੇ ਆ। ਹੁਣ ਇਹ ਕਹਿੰਦੇ ਬੰਦੇ ਭਜਾਤੇ ਆ। ਅਸੀਂ ਘਰ ਵਾਲਿਆਂ ਨੂੰ ਨਾਲ ਲੈ ਲਿਆ ਆ, ਮੈਂ ਦੱਸ ਰਿਹਾ, ਘਰ ਵਾਲਿਆਂ ਨੂੰ ਨਾਲ ਲੈ ਲਿਆ, ਵੈਰੀਫਾਈ ਕਰਾਂਗੇ, ਜੇ ਇਹਨਾਂ ਦਾ ਕਸੂਰ ਹੋਊਗਾ ਕਾਰਵਾਈ ਕਰਾਂਗੇ, ਨਹੀਂ ਹੋਊਗਾ ਨਹੀਂ ਕਰਾਂਗੇ।
ਕਿਹਾ ਜਾ ਰਿਹਾ ਕਿ ਉਹ ਨਸ਼ਾ ਵੇਚਦੇ ਤੇ ਦੇਹ ਵਪਾਰ ਦਾ ਧੰਦਾ ਕਰਾਉਂਦੇ ਆ।
ਦੇਖੋ, ਜਦੋਂ ਕੋਈ ਝਗੜਾ ਹੁੰਦਾ ਵਾ ਤੇ ਇੱਕ ਪਾਰਟੀ ਦੂਜੀ ਪਾਰਟੀ ਤੇ ਐਲੀਗੇਸ਼ਨ ਲਾਉਂਦੀ ਲਾਉਂਦੀ ਆ। ਇਹ ਸਾਨੂੰ 2 ਦਿਨ, 4 ਦਿਨ, 10 ਦਿਨ ਪਹਿਲਾਂ ਇਹਨਾਂ ਨੇ ਦੱਸਿਆ ਹੋਵੇ ਤੇ ਅਸੀਂ ਕਾਰਵਾਈ ਕਰਕੇ ਰਿਕਵਰੀ ਕਰਦੇ, ਪਰਚਾ ਦਿੰਦੇ, ਕਾਰਵਾਈ ਕਰਦੇ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਬੰਦਾ ਘਬਰਾ ਕੇ ਨਹੀਂ ਖੋਲਦਾ ਵੀ ਮੈਨੂੰ ਪੁਲਿਸ ਫੜ ਕੇ ਨਾ ਲੈ ਜੇ। ਕਈ ਵਾਰੀ ਕਿਸੇ ਤੋਂ ਗਲਤੀ ਵੀ ਹੁੰਦੀ, ਪਰ ਮੇਰੀ ਪੁਲਿਸ ਪਾਰਟੀ ਨੇ ਚੈੱਕ ਕਰ ਲਿਆ, ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ ਉੱਥੋਂ ਵੀ ਜਿੱਥੇ ਆਪ ਕੋ ਇਤਰਾਜ਼ਯੋਗ ਹੋਵੇ।
ਠੀਕ ਹੈ।